ਸਤਿ ਸ਼੍ਰੀ ਅਕਾਲ ਪੰਜਾਬੀਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Brave Punjab ਉੱਤੇ। ਤੁਸੀਂ ਸਾਡੀ ਪਿਛਲੀ ਵੀਡੀਓ ਦੇਖੀ ਜਿਹਦੇ ਵਿੱਚ ਅਸੀਂ ਪਿੰਡਾਂ ਤੇ ਸ਼ਹਿਰਾਂ ਦੇ ਇਤਿਹਾਸ ਬਾਰੇ ਦੱਸਿਆ ਸੀ, ਜਿਸ ਦੇ ਵਿੱਚ ਪੁਰ ਸ਼ਬਦ ਲੱਗਦਾ ਸੀ ਪਿੰਡਾਂ ਤੇ ਸ਼ਹਿਰਾਂ ਦੇ ਨਾਮ ਦੇ ਪਿੱਛੇ ਜਿਹੜਾ। ਅੱਜ ਅਸੀਂ ਤੁਹਾਨੂੰ ਦੱਸਾਂਗੇ ਜੋ ਸ਼ਹਿਰਾਂ ਦੇ ਪਿੰਡਾਂ ਦੇ ਨਾਮ ਦੇ ਪਿੱਛੇ ਗੜ੍ਹ ਸ਼ਬਦ ਲੱਗਦਾ, ਉਸ ਦਾ ਕੀ ਮਤਲਬ ਹੈ। ਜਿਸ ਤਰ੍ਹਾਂ ਤੁਸੀਂ ਦੇਖਿਆ ਹੋਊਗਾ ਕਿ ਬਹੁਤ ਸਾਰੇ ਪਿੰਡ ਨੇਗੇ ਪੰਜਾਬ ਦੇ ਵਿੱਚ, ਈਵਨ ਭਾਰਤ ਦੇ ਵਿੱਚ ਵੀ ਬਹੁਤ ਸਾਰੇ ਸ਼ਹਿਰ ਨੇ ਜਿਨ੍ਹਾਂ ਦੇ ਵਿੱਚ ਗੜ੍ਹ ਸ਼ਬਦ ਲੱਗਦਾ, ਜਿਸ ਤਰ੍ਹਾਂ ਆਜਮਗੜ੍ਹ, ਅਮਰਗੜ੍ਹ, ਰਾਮਗੜ੍ਹ, ਫੈਜ਼ਗੜ੍ਹ, ਦਲੇਲਗੜ੍ਹ, ਇਸ ਤਰ੍ਹਾਂ ਹੋਰ ਵੀ ਬਹੁਤ ਸਾਰੇ ਪਿੰਡ ਤੇ ਸ਼ਹਿਰ ਨੇ ਜਿਨ੍ਹਾਂ ਦੇ ਪਿੱਛੇ ਗੜ੍ਹ ਸ਼ਬਦ ਲੱਗਦਾ। ਤੇ ਅੱਜ ਤੁਹਾਨੂੰ ਅਸੀਂ ਇਹ ਦੱਸਾਂਗੇ ਇਸ ਵੀਡੀਓ ਦੇ ਵਿੱਚ ਕਿ ਜਿਹੜਾ ਗੜ੍ਹ ਸ਼ਬਦ ਹੈ ਇਸ ਦਾ ਮਤਲਬ ਕੀ ਹੈ। ਤੇ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਪੁਰਾਣੇ ਜ਼ਮਾਨੇ ਦੇ ਵਿੱਚ ਜਦੋਂ ਰਾਜੇ ਮਹਾਰਾਜੇ ਆਪਣਾ ਰਿਆਸਤ ਦੇ ਵਿੱਚ ਨਵੇਂ ਪਿੰਡ ਜਾਂ ਸ਼ਹਿਰਾਂ ਦੇ ਨਾਮ ਰੱਖਦੇ ਸੀ, ਤਾਂ ਉਹ ਕੋਈ ਨਾ ਕੋਈ ਸ਼ਬਦ ਲਗਾ ਕੇ ਪਿੱਛੇ ਲਗਾ ਕੇ ਉਸਦੇ ਅੱਗੇ ਕੋਈ ਨਾ ਕੋਈ ਖਾਸ ਸ਼ਬਦ ਲਗਾ ਦਿੰਦੇ ਸੀ। ਤੇ ਇਸੇ ਤਰ੍ਹਾਂ ਗੜ੍ਹ ਸ਼ਬਦ ਲਗਾ ਕੇ ਉਹ ਉਸ ਤੋਂ ਅੱਗੇ ਕੋਈ ਖਾਸ ਸ਼ਬਦ ਲਗਾ ਦਿੰਦੇ ਸੀ। ਤੇ ਇਹ ਗੜ੍ਹ ਜਿਹੜਾ ਸ਼ਬਦ ਹੈ ਇਸ ਦਾ ਮਤਲਬ ਹੈ ਜੀ ਕਿਲ੍ਹਾ। ਕਿ ਜਿਸ ਤਰ੍ਹਾਂ ਆਪਾਂ ਕੋਈ ਕਹਿ ਲਈਏ ਕਿ ਸ਼ਹਿਰ ਆ ਰਾਮਗੜ੍ਹ, ਉਸ ਦਾ ਮਤਲਬ ਹੈ ਕਿ ਇਹ ਰਾਮ ਦਾ ਕਿਲ੍ਹਾ। ਇਸੇ ਤਰ੍ਹਾਂ ਹੀ ਹੋਰ ਬਹੁਤ ਸਾਰੇ ਪਿੰਡ ਨੇਗੇ ਭਾਰਤ ਦੇ ਵਿੱਚ ਵੀ ਤੇ ਪੰਜਾਬ ਦੇ ਵਿੱਚ ਜਿਨ੍ਹਾਂ ਦਾ ਕੋਈ ਨਾ ਕੋਈ ਇਤਿਹਾਸ ਜੁੜਿਆ ਹੋਇਆ। ਤੇ ਜੇਕਰ ਤੁਸੀਂ ਕੋਈ ਆਪਣੇ ਪਿੰਡ ਦਾ ਜਾਂ ਆਪਣੇ ਸ਼ਹਿਰ ਦਾ ਇਤਿਹਾਸ ਬਾਰੇ ਜਾਣਨਾ ਚਾਹੁੰਦੇ ਹੋ ਕਿ ਅਸੀਂ ਉਸ 'ਤੇ ਵੀਡੀਓ ਬਣਾਈਏ, ਤਾਂ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਜੇਕਰ ਤੁਸੀਂ ਤਾਂ ਸਾਡੇ ਚੈਨਲ Brave Punjab ਉੱਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।